ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke botique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਵਧੀਆ। ਪਿਛਲੀ ਵੀਡੀਓ ਤੁਹਾਨੂੰ ਦੱਸਿਆ ਸੀ ਆਪਾਂ ਜੇਬ ਤੇ ਜਿੱਪਾਂ ਲਾਉਣ ਬਾਰੇ। ਅੱਜ ਆਪਾਂ ਦੱਸਾਂਗੇ ਵੀ ਲੋਰ ਦੇ ਵਿੱਚ ਪੱਟੀ ਪਾਉਣ ਬਾਰੇ, ਪਾਈਪਿੰਗ ਪਾਉਣ ਬਾਰੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ ਹੋ ਜੀ, ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਆਓ ਵੀਡੀਓ ਸ਼ੁਰੂ ਕਰਦੇ ਹਾਂ ਜੀ।
ਆਹ ਦੇਖੋ ਜੀ, ਆਪਾਂ ਨੇ ਲੋਰ ਤੇ ਜੇਬ 'ਚ ਲਗਾ ਰੱਖੀ ਹੈਗੀ। ਹੁਣ ਆਪਾਂ ਇਹ 'ਚ ਪੱਟੀ ਪਾਉਣੀ ਸ਼ੁਰੂ ਕਰ ਦਾਂਗੇ। ਪੀਲਾ ਲੋਰ ਆਪਣਾ, ਇਹ 'ਚ ਨਾਭੀ ਪੱਟੀ ਪਾਵਾਂਗੇ। ਠੀਕ ਹੈ ਜੀ, ਇਹ ਸਿੱਧੇ ਪਾਸੇ ਕਰਕੇ ਰੱਖਣੀ ਹੈ ਜੀ। ਪੌਂਚੇ ਵਾਲੇ ਪਾਸਿਓਂ ਚੱਲਣਾ ਸ਼ੁਰੂ ਕਰਾਂਗੇ ਆਪਾਂ। ਆਹ ਦੇਖੋ ਜੀ, ਇਸ ਤਰ੍ਹਾਂ ਰੱਖ ਲਓ, ਇਸ ਤਰ੍ਹਾਂ ਵਿਚਾਲਾ ਕਰਕੇ ਇੰਚ ਪੌਣਾ ਇੰਚ ਦੀ ਸੀਨ ਲੱਗੂਗੀ ਜੀ। ਆਹ ਦੇਖੋ ਜੀ, ਆਪਾਂ ਇੰਚ ਕੁ ਦੀ ਪੱਟੀ ਲੈਣੀ ਹੈ ਜਿਹੜੀ ਆਪਾਂ ਲੋਰ ਦੇ ਵਿਚਾਲੇ ਪਾਵਾਂਗੇ ਐ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ ਦੂਜਾ ਪੀਸ ਆਪਾਂ ਨੇ ਉੱਪਰ ਰੱਖ ਲਿਆ ਤੇ ਇਸ ਤਰ੍ਹਾਂ ਕਰਕੇ ਇਹ ਦੋਨੇ ਪੀਸਾਂ ਦੇ ਵਿਚਾਲੇ ਰੱਖ ਕੇ ਫਿਰ ਆਪਾਂ ਸਿਉਣ ਲਾ ਦਾਂਗੇ ਜੀ। ਇਹ ਸਾਰੀ ਸੀਨ ਇਸ ਤਰ੍ਹਾਂ ਹੀ ਲੱਗੂਗੀ ਜੀ। ਇਹ ਪੱਟੀ ਬਿਲਕੁਲ ਖਿੱਚਣੀ ਨਹੀਂ ਹੈਗੀ, ਬਿਲਕੁਲ ਹੌਲੀ ਹੌਲੀ ਰੱਖਣੀ ਹੈ, ਖਿੱਚ ਜੀ ਨਹੀਂ ਪਾਉਣੀ ਹੈਗੀ ਜੀ। ਫਿਰ ਲੋਰ ਖਿੱਚ ਜੀ ਪਾਈ ਜਾਂਦੀ ਹੈ ਜੀ, ਪੈਰ ਉੱਪਰ ਜਿਹੀ ਨੂੰ ਚੱਕੀ ਜਾਂਦੀ ਹੈ। ਫਿਰ ਆਪਾਂ ਪੈਰ ਪੈਰ ਦੀ ਸੀਨ ਲਾ ਦਾਂਗੇ ਇਸ ਤਰ੍ਹਾਂ ਜੀ, ਇੰਨੀ ਡੂੰਘੀ ਲੱਗੂਗੀ। ਆਪਾਂ ਸਿਉਣ ਲਾ ਲਈਏ, ਫਿਰ ਤੁਹਾਨੂੰ ਦਿਖਾਉਂਦੇ ਆਂਗੇ। ਆਹ ਇਸ ਤਰ੍ਹਾਂ ਮੋੜ ਕੇ ਇਸ ਤਰ੍ਹਾਂ ਵਿੱਚ ਰੱਖੀ ਜਾਣੀ ਹੈ। ਆਹ ਦੇਖੋ ਜੀ, ਆ ਦੇਖੋ ਜੀ, ਆਹ ਆਪਣਾ ਜੇਬ ਵਾਲਾ ਪਾਸਾ ਆ ਗਿਆ ਜੀ ਉੱਪਰ, ਆਪਾਂ ਨੀਚੇ ਸ਼ੁਰੂ ਕਰੀ ਸੀ। ਜੇ ਆਪਣੀ ਮਰਜ਼ੀ ਆਪਾਂ ਜੇਬਾਂ ਤੱਕ ਵੀ ਲਿਜਾ ਸਕਦੇ ਹਾਂ, ਜੇ ਆਪਣੀ ਮਰਜ਼ੀ ਆਪਾਂ ਧੁਰ ਵੀ ਲਿਜਾ ਸਕਦੇ ਹਾਂ ਇਹ ਪੱਟੀ। ਇਹ ਕੋਈ ਔਖਾ ਤਰੀਕਾ ਨਹੀਂ ਹੈਗਾ ਜੀ, ਸੌਖਾ ਹੈ ਬਿਲਕੁਲ ਪਾਈਪਿੰਗ ਕੱਢਣ ਦਾ ਇਹਦੇ ਵਿੱਚ ਲੋਰ ਦੇ। ਆਹ ਦੇਖੋ ਜੀ, ਇਹ ਆ ਜੇਬ ਬੰਦ ਨਹੀਂ ਕਰ ਦੇਣਾ ਹੈਗਾ, ਇਸ ਤਰ੍ਹਾਂ ਸਾਈਡ ਤੇ ਰੱਖਣਾ ਹੈ। ਆਹ ਦੇਖੋ ਜੀ, ਹੁਣ ਆਪਾਂ ਸਿਰੇ ਤੇ ਪਹੁੰਚ ਗਏ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਸੀਣ ਨੂੰ ਦੱਬਾਂਗੇ, ਸਿਲਾਈ ਨੂੰ ਇਸ ਤਰ੍ਹਾਂ ਕਰਕੇ। ਇਹ ਕੋਨੇ ਕੋਨੇ ਤੇ ਲਾਉਣੀ ਹੈ ਜੀ। ਆਹ ਦੇਖੋ ਜੀ, ਪਾਈਪਿੰਗ ਆਪਣੀ ਨਿਕਲ ਗਈ ਹੈ। ਹੁਣ ਆਪਾਂ ਨੇ ਇਹਨੂੰ ਸਿਲਾਈ ਨੂੰ ਦੱਬਣਾ ਹੈ। ਆਹ ਦੇਖੋ ਜੀ, ਇੱਥੇ ਆਪਾਂ ਨੇ ਜੇਬਾਂ ਤੇ ਕੋਲੇ ਬੰਦ ਲਾ ਦੇਣੇ ਨੇ, ਕਿਉਂਕਿ ਫਿਰ ਜੇਬ ਉਧੜਦੀ ਨਹੀਂ ਹੈਗੀ। ਆਹ ਦੇਖੋ ਜੀ, ਇੱਥੇ ਆਪਾਂ ਨੇ ਬੰਦ ਕਰ ਦੇਣਾ ਹੈ ਜੇਬ ਦੇ ਉੱਪਰ।
ਆਹ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਆਪਣੀ ਪਾਈਪਿੰਗ ਨਿਕਲੀ ਹੈ ਬਿਲਕੁਲ। ਹੋਰ ਦਿਖਾ ਦੇਗਾ, ਠੀਕ ਕਰਕੇ। ਠੀਕ ਹੈ ਜੀ, ਫਿਰ ਆਪਾਂ ਇਹਨਾਂ ਨੂੰ ਸਿਲਾਈ ਨੂੰ ਦੱਬ ਦਾਂਗੇ। ਫਿਰ ਇਹਦੇ ਕੋਲ ਦੀ ਆਪਾਂ ਇੱਕ ਹੋਰ ਸੀਨ ਲੱਗ ਜੂਗੀ।
ਸਾਡੀ ਇਹ ਵੀਡੀਓ ਨੂੰ ਲਾਈਕ ਕਰਿਓ ਜੀ, ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਨਾਲ। Bye bye.